ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਸੋ ਅੱਜ ਦੇ ਇਸ ਪਾਰਟ ਦੇ ਵਿੱਚ ਕੀ ਹੁੰਦਾ ਹੈ, ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਸਾਰਾ ਕੁਝ ਪ੍ਰੀਤ ਜੋ ਸੱਚ ਦੱਸਣ ਵਾਲੀ ਹੈ, ਉਸ ਤੋਂ ਬਾਅਦ ਡੈਡੀ ਜੀ ਹੋਣੀ, ਮੰਮੀ ਜੀ ਹੋਣੀ ਕੀ ਕਰਦੇ ਹਨ, ਉਹ ਦੱਸਿਆ ਗਿਆ ਹੈ, ਜਿਸ ਦੇ ਵਿੱਚ ਪ੍ਰੀਤ ਰੋ ਰੋ ਕੇ ਸਾਰੀ ਗੱਲ ਦੱਸਦੀ ਹੈ। ਪਰ ਉਸ ਦੀ ਮੰਮੀ ਨੂੰ ਹਜੇ ਵੀ ਲੱਗਦਾ ਹੈ ਕਿ ਪ੍ਰੀਤ ਨਿਆਣੀ ਹੈ, ਉਸ ਦੀ ਕੋਈ ਗਲਤੀ ਨਹੀਂ। ਇਸ ਕਹਾਣੀ ਦੇ ਵਿੱਚ ਸਭ ਕੁਝ ਸੁਧਰ ਜਾਵੇਗਾ, ਲੇਕਿਨ ਪਤਾ ਨਹੀਂ ਕਿਉਂ ਸੱਚੀ ਮੰਮੀ ਜੀ ਕਿਉਂ ਨਹੀਂ ਸਮਝ ਪਾ ਰਹੇ, ਉਹ ਕੋਈ ਵੀ ਗੱਲ ਨੂੰ ਬਿਲਕੁਲ ਸਮਝ ਹੀ ਨਹੀਂ ਪਾ ਰਹੇ। ਸੋ ਹੁਣ ਆਪਾਂ ਅਗਲੇ ਐਪੀਸੋਡ ਦੇ ਵਿੱਚ ਵੀ ਜਾਣਾਂਗੇ ਕਿ ਆਖਿਰ ਮੰਮੀ ਜੀ ਸਮਝ ਪਾਉਣਗੇ ਜਾਂ ਨਹੀਂ, ਇਹ ਸਾਨੂੰ ਬਾਅਦ ਵਿੱਚ ਜਾਣਨ ਨੂੰ ਮਿਲੇਗਾ। ਸੋ ਇਸ ਪਾਰਟ ਦੇ ਵਿੱਚ ਕੰਵਲ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ ਹੁੰਦਾ ਹੈ ਤੇ ਉਹ ਗੱਡੀ ਫੜ ਕੇ ਮਿੰਟੋ ਮਿੰਟੀ ਵਿੱਕੀ ਹੁਣਾਂ ਦੇ ਘਰ ਪਹੁੰਚ ਜਾਂਦੇ ਹਨ, ਜਿੱਥੇ ਵਿੱਕੀ ਦੀ ਕਾਫੀ ਬੁਰੀ ਭਰੀ ਹੁੰਦੀ ਹੈ। ਜਿਸ ਤੋਂ ਬਾਅਦ ਸਾਨੂੰ ਲੱਗਦਾ ਹੈ ਵਿੱਕੀ ਨੇ ਕਿਸੇ ਨਾ ਕਿਸੇ ਤਰ੍ਹਾਂ ਡਰ ਕੇ ਮਾਫੀ ਤਾਂ ਮੰਗ ਲਈ, ਪਰ ਕੀ ਉਹ ਮਾਫੀ ਸੱਚੀ ਸੀ? ਕਿ ਵਿੱਕੀ ਸੁਧਰ ਪਾਏਗਾ? ਕਿ ਉਹ ਸੱਚਮੁੱਚ ਹੁਣ ਆਖਰੀ ਵਾਰੀ ਮਾਫੀ ਮੰਗ ਕੇ ਸਾਰੀ ਸੁਲ੍ਹਾ ਸੁਲ੍ਹਾ ਹੋ ਜਾਏਗੀ? ਸ਼ਾਇਦ ਹੋ ਵੀ ਜਾਵੇ, ਪਰ ਜਿੱਥੋਂ ਤੱਕ ਸਾਨੂੰ ਲੱਗਦਾ ਹੈ ਕਿ ਪ੍ਰੀਤ ਦੀ ਮੰਮੀ ਇਹ ਸੁਲ੍ਹਾ ਸਫਾਈ ਵੀ ਨਹੀਂ ਜਰ ਪਾਏਗੀ, ਉਸ ਨੂੰ ਇਹ ਸਹਿਨ ਕਰਨਾ ਵੀ ਅਸਹਿਨ ਹੋ ਜਾਏਗਾ। ਇਹ ਜਾਣਨਾ ਇਸ ਵੀਡੀਓ ਦੇ ਵਿੱਚ ਸਾਨੂੰ ਪਵੇਗਾ, ਇਸ ਲਈ ਅੰਤ ਤੱਕ ਬਣੇ ਰਹੋ। ਸੋ ਇੱਥੇ ਵਿੱਕੀ ਨਾਲ ਕਾਫੀ ਗੱਲਬਾਤ ਹੁੰਦੀ ਹੈ। ਕੰਵਲ ਨੂੰ ਬਹੁਤ ਗੁੱਸਾ ਚੜ੍ਹਿਆ ਹੁੰਦਾ ਹੈ, ਪਰ ਕਿਸੇ ਤਰ੍ਹਾਂ ਉਸ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ। ਇੱਥੇ ਵਿੱਕੀ ਨੂੰ ਸਮਝਾ ਕੇ ਸਾਰੀ ਮਾਫੀ ਮੰਗਾਈ ਜਾਂਦੀ ਹੈ ਤੇ ਮੰਮੀ ਜੀਆਂ ਦੀਆਂ ਸਾਰੀਆਂ ਕਰਤੂਤਾਂ ਖੁੱਲ੍ਹ ਜਾਂਦੀਆਂ ਹਨ, ਜਿਸ ਤੋਂ ਬਾਅਦ ਮੰਮੀ ਜੀ ਮੂੰਹ ਬਣਾ ਕੇ ਬੈਠ ਜਾਂਦੇ ਹਨ ਤੇ ਆਖਿਰ ਦੁੱਖ ਸਭ ਤੋਂ ਵੱਡਾ ਉਹਨਾਂ ਨੂੰ ਲੱਗਾ ਸੀ। ਗਲਤੀਆਂ ਸੀ, ਲੱਗਣਾ ਹੀ ਸੀ, ਕਿਉਂਕਿ ਉਸ ਨੂੰ ਆਪਣੀ ਜਵਾਈ ਤੇ ਇਹ ਭਰੋਸਾ ਨਹੀਂ ਸੀ। ਉਸ ਦੇ ਜਵਾਈ ਨੇ ਉਸ ਦਾ ਪੂਰਾ ਭਰੋਸਾ ਤੋੜ ਦਿੱਤਾ। ਆਖਿਰ ਹੁਣ ਉਹਨਾਂ ਨੂੰ ਉਹਨਾਂ ਦੀ ਗਲਤੀਆਂ ਦਾ ਅਹਿਸਾਸ ਹੋਏਗਾ। ਬਾਕੀ ਕੰਵਲ ਵੀ ਹੱਸ ਕੇ ਸਾਰੀਆਂ ਗੱਲਾਂ ਸੰਦੀਪ ਨੂੰ ਦੱਸਦਾ ਹੈ। ਹੁਣ ਬਾਕੀ ਅਸੀਂ ਜਾਣਾਂਗੇ ਅਗਲੇ ਪਾਰਟ ਦੇ ਵਿੱਚ ਕਿ ਆਖਿਰ ਕਿਹੋ ਜਿਹੀਆਂ ਗੱਲਾਂ ਹੋਈਆਂ ਤੇ ਆਖਿਰ ਅੰਤ ਤੱਕ ਕੀ ਬਣੇਗਾ। ਇਹ ਜਾਣਨ ਲਈ ਅਗਲੀ ਵੀਡੀਓਜ਼ ਜ਼ਰੂਰ ਦੇਖਣਾ।
ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ and like, share, comment ਜ਼ਰੂਰ ਕਰ ਦੇਣਾ।